ਆਪ ਜੀ ਦਾ ਸਾਰਿਆਂ ਦਾ Punjabi Visha (ਪੰਜਾਬੀ ਵਿਸ਼ਾ) ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਲੇਖ ਰਚਨਾ ਬਾਰੇ ਪੜਾਂਗੇ। ਲੇਖ ਨੂੰ ਲਿਖਣ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਅਸੀਂ ਉਹਨਾਂ ਬਾਰੇ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਲੇਖ ਲਿਖਣ ਲਈ ਪ੍ਰੀਖਿਆ ਵਿੱਚ ਲੇਖ ਲਿਖਣਾ ਆਰੰਭ ਕਰਨ ਤੋਂ ਪਹਿਲਾਂ ਇਹ ਦੇਖਣਾ ਚਾਹੀਦਾ ਹੈ ਕਿ ਪੇਪਰ ਵਿੱਚ ਜਿਹੜੇ ਵਿਸ਼ੇ ਦਿੱਤੇ ਗਏ ਹਨ, ਉਹਨਾਂ ਵਿੱਚੋਂ ਸਭ ਤੋਂ ਵੱਧ ਗਿਆਨ ਤੇ ਜਾਣਕਾਰੀ ਕਿਸ ਬਾਰੇ ਹੈ। ਉਹ ਜਿਸ ਵਿਸ਼ੇ ਬਾਰੇ ਵੱਧ ਤੋਂ ਵੱਧ ਵਿਚਾਰ ਪੇਸ਼ ਕਰ ਸਕਦੇ ਹੋਵੋ, ਸੋ ਤੁਸੀਂ ਉਸ ਵਿਸ਼ੇ ਉੱਤੇ ਹੀ ਲੇਖ ਲਿਖਣਾ ਸ਼ੁਰੂ ਕਰੋ। ਉਸ ਤੋਂ ਅਗਲਾ ਪੁਆਇੰਟ ਜਿਹੜਾ ਆਉਂਦਾ ਹੈ, ਲਿਖਣ ਦਾ ਢੰਗ। ਲਿਖਣ ਦਾ ਢੰਗ ਕਿਹੋ ਜਿਹਾ ਹੋਣਾ ਚਾਹੀਦਾ ਹੈ, ਉਹਦੇ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਤਿੰਨ ਗੱਲਾਂ ਦਾ ਧਿਆਨ ਦੇਣਾ ਚਾਹੀਦਾ ਹੈ। ਲੇਖ ਲਿਖਣ ਦੇ ਅਸੀਂ ਕਹਿ ਦਈਏ ਤਿੰਨ ਪੁਆਇੰਟਸ ਨੇ। ਪਹਿਲਾ ਪੁਆਇੰਟ ਹੈ ਸਾਡਾ ਆਦਿ, ਆਰੰਭ, ਇੱਕ ਹੁੰਦਾ ਮਿਡ ਪੁਆਇੰਟ, ਮੱਧ, ਤੇ ਇੱਕ ਹੋ ਗਿਆ ਲਾਸਟ ਉੱਤੇ ਅੰਤ, ਜਿਹਨੂੰ ਕਿ ਅਸੀਂ ਸਾਰੰਸ਼ ਕਹਿੰਦੇ ਆ। ਸੋ ਇਹ ਤਿੰਨ ਪੁਆਇੰਟ ਜਿਹੜੇ ਆ ਆਪਣੇ ਦਿਮਾਗ ਦੇ ਵਿੱਚ ਰੱਖਣੇ ਬਹੁਤ ਜ਼ਰੂਰੀ ਹੈ। ਸੋ ਇਸ ਦੇ ਵਿੱਚ ਜਿਹੜਾ ਹੈ ਸਭ ਤੋਂ ਪਹਿਲਾ ਪੁਆਇੰਟ ਹੈ ਆਰੰਭ। ਲੇਖ ਦਾ ਆਰੰਭ ਵਿਸ਼ੇ ਸੰਬੰਧੀ ਸੰਖੇਪ ਜਿਹੀ ਤੇ ਭਾਵਪੂਰਤ ਜਾਣਕਾਰੀ ਨਾਲ ਹੋਣਾ ਚਾਹੀਦਾ ਹੈ। ਇਸ ਨੂੰ ਅਸੀਂ ਭੂਮਿਕਾ ਵੀ ਕਹਿ ਸਕਦੇ ਹਾਂ, ਜਾਣ ਪਛਾਣ ਵੀ ਕਹਿ ਸਕਦੇ ਹਾਂ। ਔਰ ਜੇਕਰ ਲੇਖ ਦਾ ਆਰੰਭ ਚੰਗਾ ਹੋਵੇ ਤਾਂ ਸਮਝੋ ਅੱਧਾ ਲੇਖ ਲਿਖਿਆ ਗਿਆ। ਲੇਖ ਦੇ ਮੱਧ ਵਿੱਚ ਵਿਸ਼ੇ ਦੇ ਭਿੰਨ-ਭਿੰਨ ਪੱਖਾਂ ਨੂੰ ਲੈ ਕੇ ਵਿਚਾਰ ਕਰਨੀ ਚਾਹੀਦੀ ਹੈ, ਯਾਨੀ ਕਿ ਉਹਨੂੰ ਐਕਸਪਲੇਨ ਕਰਨਾ ਹੈ। ਲੇਖ ਦਾ ਇਹ ਭਾਗ ਆਰੰਭ ਤੇ ਅੰਤ ਨਾਲੋਂ ਵੱਡਾ ਹੁੰਦਾ ਹੈ, ਕਿਉਂਕਿ ਅਸੀਂ ਇਹਦੇ ਵਿੱਚ ਵਿਸਥਾਰ ਨਾਲ ਜਾਣਕਾਰੀ ਦੇਣੀ ਹੁੰਦੀ ਹੈ। ਲੇਖ ਦੇ ਅੰਤ ਵਿੱਚ ਸਮੁੱਚੇ ਵਿਚਾਰਾਂ ਦਾ ਸਿੱਟਾ ਪੇਸ਼ ਕੀਤਾ ਜਾਂਦਾ, ਜਿਸ ਨੂੰ ਅਸੀਂ ਸਾਰੰਸ਼ ਕਹਿੰਦੇ ਹਾਂ, ਔਰ ਇਹ ਬਹੁਤ ਹੀ ਪ੍ਰਭਾਵਸ਼ਾਲੀ ਹਿੱਸਾ ਹੁੰਦਾ ਹੈ। ਉਸ ਤੋਂ ਬਾਅਦ ਅਗਲਾ ਧਿਆਨ ਵਿੱਚ ਰੱਖਣਾ ਕਿ ਅਸੀਂ ਜਿਹੜਾ ਏ ਜਦੋਂ ਅਸੀਂ ਆਪਣੇ ਵਿਚਾਰਾਂ ਨੂੰ ਲੇਖ ਦੇ ਵਿੱਚ ਲਿਖਣਾ ਹੈ, ਉਹਨਾਂ ਨੂੰ ਲੜੀ ਅਨੁਸਾਰ ਲਿਖਣਾ ਹੈ। ਉਹਨਾਂ ਦੇ ਵਿਚਾਰ ਜਿਹੜੇ ਉਗੜੇ ਦੁਗੜੇ ਤੇ ਬੇਤਰਤੀਬੇ ਨਹੀਂ ਹੋਣੇ ਚਾਹੀਦੇ। ਭਾਵ ਫੋਰ ਐਗਜ਼ਾਮਪਲ, ਮੋਬਾਈਲ ਫੋਨ ਦੇ ਲਾਭ ਤੇ ਹਾਨੀਆਂ ਲਿਖਦੇ ਸਮੇਂ ਇਹ ਨਹੀਂ ਹੋਣਾ ਚਾਹੀਦਾ ਕਿ ਕਦੇ ਉਸ ਦੇ ਲਾਭ ਲਿਖੇ ਜਾਣ ਤੇ ਕਦੇ ਹਾਨੀਆਂ। ਸਗੋਂ ਲਾਭ ਇੱਕ ਲੜੀ ਵਿੱਚ ਲਿਖਣੇ ਚਾਹੀਦੇ ਨੇ ਤੇ ਹਾਨੀਆਂ ਦੂਜੀ ਲੜੀ ਵਿੱਚ। ਫਿਰ ਸਭ ਤੋਂ ਵੱਡਾ ਲਾਭ ਪਹਿਲਾਂ ਲਿਖਣਾ ਚਾਹੀਦਾ ਤੇ ਛੋਟਾ ਲਾਭ ਮਗਰੋਂ ਲਿਖਣਾ ਚਾਹੀਦਾ ਹੈ। ਠੀਕ ਹੈ। ਉਸ ਤੋਂ ਬਾਅਦ ਬੋਲੀ, ਸਾਡੀ ਭਾਸ਼ਾ, ਤੇ ਸਾਨੂੰ ਆਪਣੀ ਭਾਸ਼ਾ ਜਿਹੜੀ ਹੈ ਸਰਲ ਤੇ ਸੌਖੀ ਜਿਹੜੀ ਉਹ ਲਿਖਣੀ ਚਾਹੀਦੀ ਹੈ। ਉਸ ਨੂੰ ਆਪਣੇ ਵਿਚਾਰਾਂ ਤੇ ਭਾਵਾਂ ਦੇ ਅਨੁਸਾਰ ਢੁਕਵੇਂ ਸ਼ਬਦਾਂ ਨੂੰ ਚੁਣ ਕੇ ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਅਗਲਾ ਪੁਆਇੰਟ ਕੀ ਆਂਦਾ ਹੈ ਕਿ ਤੁਸੀਂ ਇਸ ਵਿੱਚ ਲੇਖ ਵਿੱਚ ਪੈਰੇ ਬਣਾਓ। ਲੇਖ ਛੋਟੇ-ਛੋਟੇ ਤੇ ਭਾਵਪੂਰਤ ਵਾਕਾਂ ਨਾਲ ਲਿਖਣਾ ਚਾਹੀਦਾ ਹੈ ਤੇ ਜਿੱਥੋਂ ਨਵਾਂ ਵਿਚਾਰ ਸ਼ੁਰੂ ਹੋਵੇ ਉੱਥੇ ਨਵਾਂ ਪੈਰਾ ਬਣਾਉਣਾ ਚਾਹੀਦਾ ਹੈ।
ਤੁਸੀਂ ਪੈਰੇ ਵੀ ਬਣਾ ਸਕਦੇ ਹੋ, ਹੈਡਿੰਗਸ ਪੈਰਿਆਂ ਦੇ ਵੀ ਲਿਖ ਸਕਦੇ ਹੋ, ਜਿਹੜੇ ਕਿ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਲੱਗਦੇ ਨੇ। ਇਸ ਤੋਂ ਇਲਾਵਾ ਤੁਸੀਂ ਆਪਣੇ ਵਿਚਾਰਾਂ ਨੂੰ ਪ੍ਰਭਾਵਸ਼ਾਲੀ ਬਣਾਉਣ ਤੇ ਸਪਸ਼ਟ ਕਰਨ ਲਈ ਮਹਾਪੁਰਖਾਂ ਦੇ ਕਥਨਾਂ ਤੇ ਕਵਿਤਾ ਦੀਆਂ ਸਤਰਾਂ ਦੀ ਵਰਤੋਂ ਵੀ ਕਰ ਸਕਦੇ ਹੋ। ਜਿਵੇਂ ਕਿ ਅਸੀਂ ਭਾਈ ਵੀਰ ਸਿੰਘ ਜੀ ਦੀ ਐਸੇ ਜਿਹੜਾ ਹੈ ਸਮੇਂ ਦੀ ਸੰਭਾਲ ਦੇ ਵਿੱਚ ਉਹਨਾਂ ਦੀਆਂ ਤੁਕਾਂ ਦਿੰਦੇ ਆ, ਹੋ ਸੰਭਲ ਸੰਭਾਲ ਇਸ ਨੂੰ, ਇਸ ਤਰ੍ਹਾਂ ਦੀਆਂ, ਜਾਂ ਗੁਰਬਾਣੀ ਦੇ ਵਿੱਚੋਂ ਤੁਕਾਂ, ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ। ਇਸ ਤੋਂ ਇਲਾਵਾ ਕਈ ਤਰ੍ਹਾਂ ਦੇ ਅਖਾਣ ਹੈ, ਉਹਨਾਂ ਦੀ ਵਰਤੋਂ ਅਸੀਂ ਕਰ ਸਕਦੇ ਹਾਂ, ਜਿਸ ਦੇ ਨਾਲ ਸਾਡਾ ਲੇਖ ਜਿਹੜਾ ਹੈ ਬਹੁਤ ਵਧੀਆ ਪ੍ਰਭਾਵਸ਼ਾਲੀ ਬਣਦਾ ਹੈ। ਉਸ ਤੋਂ ਬਾਅਦ ਅਗਲਾ ਪੁਆਇੰਟ ਜਿਹੜਾ ਕਿ ਅਸੀਂ ਆਪਣੇ ਦਿਮਾਗ ਵਿੱਚ ਰੱਖਣਾ ਹੈ, ਸ਼ਬਦ ਜੋੜ ਤੇ ਵਿਸਰਾਮ ਚਿੰਨ੍ਹ। ਲੇਖ ਲਿਖਦੇ ਸਮੇਂ ਵਿਦਿਆਰਥੀਆਂ ਨੂੰ ਸ਼ਬਦ ਜੋੜਾਂ ਦਾ ਪੂਰਾ ਪੂਰਾ ਖਿਆਲ ਰੱਖਣਾ ਚਾਹੀਦਾ ਹੈ ਤੇ ਵਿਸਰਾਮ ਚਿੰਨ੍ਹਾਂ ਦੀ ਠੀਕ ਠੀਕ ਵਰਤੋਂ ਕਰਨੀ ਚਾਹੀਦੀ ਹੈ। ਸੋ ਇਹ ਲੇਖ ਰਚਨਾ ਨੂੰ ਲਿਖਣ ਦੇ ਸਾਡੇ ਜਿਹੜੇ ਨੇ ਗੱਲਾਂ ਜਿਹੜੀਆਂ ਨੇ ਧਿਆਨ ਵਿੱਚ ਰੱਖਣੀਆਂ ਬਹੁਤ ਜ਼ਰੂਰੀ ਨੇ, ਔਰ ਜੋ ਲੇਖ ਰਚਨਾ ਲਿਖਣ ਲੱਗੇ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਨੇ, ਉਹਨਾਂ ਦਾ ਲੇਖ ਬਹੁਤ ਹੀ ਪ੍ਰਭਾਵਸ਼ਾਲੀ ਹੁੰਦਾ ਹੈ। ਸੋ ਉਮੀਦ ਕਰਦੀ ਹਾਂ ਕਿ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖੋਗੇ। ਇਸੇ ਪ੍ਰਕਾਰ ਦੀਆਂ ਹੋਰ ਵੀਡੀਓਜ਼ ਵੱਖ-ਵੱਖ ਲੇਖਾਂ ਨਾਲ ਸੰਬੰਧਿਤ ਜਿਹੜੀਆਂ ਨੇ ਉਹ ਤੁਹਾਡੇ ਇਸੇ ਚੈਨਲ ਉੱਤੇ ਪਾਈਆਂ ਜਾਣਗੀਆਂ ਔਰ ਤੁਸੀਂ ਜਿਹੜਾ ਹੈ ਉੱਥੋਂ ਆਪਣੀ ਜਾਣਕਾਰੀ ਹਾਸਲ ਕਰ ਸਕਦੇ ਹੋ। ਧੰਨਵਾਦ।